ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਰਾਹੀਂ ਤੁਸੀਂ ਦੇਖ ਰਹੇ ਹੋ Manjit Singh Raju, ਗਊ ਸੇਵਾਦਾਰ, ਪਿੰਡ ਕਲਿਆਣ ਸੁੱਖਾ, ਜੋ ਕਿ ਗਊਆਂ ਦੀ ਸੇਵਾ ਦੇ ਨਾਲ ਨਾਲ ਇੱਟਾਂ ਦਾ ਫਰਸ਼ ਅਤੇ ਪੱਥਰ ਦਾ ਫਰਸ਼ ਵੀ ਰਗੜਾਈ ਕਰਦੇ ਹਨ। ਬਹੁਤ ਵਧੀਆ ਇਹ ਵੀਰ ਰਗੜਾਈ ਦਾ ਕੰਮ ਕਰਦੇ ਆ। ਕਿਸੇ ਵੀਰ ਨੇ ਘਰ ਦੇ ਵਿੱਚ ਫਰਸ਼ ਰਗੜਾਈ ਕਰਾਉਣਾ ਤਾਂ Manjit Singh Raju ਨੂੰ ਜ਼ਰੂਰ ਮੌਕਾ ਦਿਓ, ਜਾਂ ਕੋਈ ਆਪਣੇ ਆਲੇ ਦੁਆਲੇ ਨਗਰਾਂ ਦੇ ਵਿੱਚ ਕੋਈ ਗਊ, ਬੇਸਹਾਰਾ ਗਊ, ਜ਼ਖਮੀ ਜਾਂ ਕੋਈ ਬਿਮਾਰ ਪਸ਼ੂ ਦਿਖਾਈ ਦਿੰਦਾ ਤਾਂ ਵੀ ਇਸ ਵੀਰ ਨੂੰ ਜ਼ਰੂਰ ਸੂਚਿਤ ਕੀਤਾ ਜਾਵੇ। ਇਸ ਵੀਰ ਦਾ ਨੰਬਰ ਸਕਰੀਨ ਦੇ ਉੱਤੇ ਲਾਇਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ।